ਚਲੋ ਜੀ, ਸਵੇਰ ਦਾ ਟਾਈਮ, ਧੁੰਦ ਪਈ ਵੀ। ਇੱਧਰ ਦੇਖੋ ਕੌਣ ਖੜਾ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਜ ਕਿਆ ਹੋ ਗਿਆ?
ਬੈਨ ਨਹੀਂ ਉਹਦੀ।
ਇੱਧਰ ਮੂੰਹ ਕਰਕੇ ਦੱਸ।
ਬੈਨ ਨਹੀਂ ਉਹਦੀ।
ਬਹਿਨ ਨਹੀਂ ਆਉਂਦੀ? ਲੈ ਤੇਰੇ ਚਾਚੇ ਦਾ ਫੋਨ ਆ ਗਿਆ। ਕੀ ਕਹਿੰਦਾ ਚਾਚਾ?
ਚਾਚਾ ਹਲਦੇ ਹੋ ਲਿਖਿਆ।
ਹਾਂ। ਦੱਸ ਮੈਨੂੰ, ਉਰੇ ਆ ਕੇ ਦੱਸ, ਆ ਜਾ ਦੱਸ ਬਈ ਚਾਚਾ ਕਿਆ ਕਹਿੰਦਾ?
ਲੈ, ਪਤਾ ਨਹੀਂ।
ਚਾਚਾ ਕਹਿੰਦਾ ਛੋਟੇ ਨਿਆਣਿਆਂ ਦੀ ਅਜੇ ਛੁੱਟੀ ਹੈ, ਬੜਿਆਂ ਦੇ ਸਕੂਲ ਲੱਗਣਾ ਅੱਜ। ਤੇਰਾ ਇੱਕੇ ਗੇੜਾ ਲੱਗਣਾ, ਮੈਂ ਤਾਂ ਦੋ ਗੇੜੇ ਨਹੀਂ ਹੈਗੇ। ਜਿਹੜੀ ਤੇਰੀ ਵੈਨ ਸਾਢੇ ਅੱਠ ਆਉਂਦੀ ਸੀ, ਉਹ ਨੌ ਵਜੇ ਆਉਣੀ ਅੱਜ। ਸਾਡਾ ਮੁੰਡਾ ਅੱਠ ਪੰਦਰਾਂ ਪਾ ਕਿੰਨੇ ਪਾ ਗਿਆ ਤਾਂ?
ਇੱਥੇ ਪਈ ਆ।
ਅੱਠ ਪੰਦਰਾਂ ਪਾ ਗਿਆ ਤਾਂ। ਦੂਏ ਸਕੂਲ ਦੇ ਨਿਆਣੇ ਵੀ ਜਾਣ ਲੱਗੇ। ਚੱਲ ਆਇਆ, ਹਲੇ ਲੇਟ ਜਾਣੀ ਤੇਰੀ ਵੈਨ, ਆ ਜਾ, ਕੁੰਡਾ ਲਾ ਦੇ। ਪਹਿਲਾਂ ਤਾਂ ਨੇ ਖੁਸ਼ੀ ਮਨਾ ਲਈ ਬਈ ਛੁੱਟੀ ਹੋ ਗਈ, ਬੱਸ ਨਹੀਂ ਆਈ। ਕਿਆ ਹੋ ਗਿਆ ਪਹਿਲਾਂ? ਆ ਗਈ ਨਾ ਬਈ, ਨਹੀਂ ਆਈ, ਨਹੀਂ ਆਈ, ਨਹੀਂ, ਆ ਜਾ।
ਲੈ ਆ ਗਈ।
ਨਹੀਂ ਆਈ, ਕਿੱਥੇ ਆਈ ਦਿਖਾ। ਖੰਘ ਦੇ ਲੈ।
ਮੋਪਲ ਹੋਣੀ।
ਹੈ
ਮੋਪਲ।
ਕਿਹਦੇ ਪਾ? ਕਿੱਥੇ ਆਉਣੀ ਵੈਨ ਓਏ?
ਇੱਥੇ ਹੋਣੀ, ਹੋ ਇੱਥੇ ਹੋਣੀ।
ਲੈ, ਕਿੱਥੇ ਆਉਣੀ ਹੈ?
ਇੱਥੇ ਹੋਣੀ, ਉੱਥੇ ਹੋਣੀ।
ਉਹ ਅ, ਆਸਟ੍ਰੇਲੀਆ ਕਿੱਥੇ ਹੈ?
ਲੈ ਆ ਦੂਰ ਆ ਬਹੁਤ।
ਕਿੰਨੀ ਦੂਰ ਆਇਆ ਨਾ ਦੱਸ।
ਪੈਦਲ ਚੱਲਣ ਇੱਕ ਮਹੀਨਾ ਲੱਗੂਗਾ।
ਲੈ ਤੂੰ ਦੇਖਿਆ ਨਾ, ਪੈਦਲ ਤਾਂ ਜਾ ਹੀ ਨਹੀਂ ਸਕਦੇ। ਉਹ ਆ ਗਈ, ਆ ਗਈ ਬਈ, ਆ ਗਈ, ਉਹ ਆ ਗਈ ਵੈਨ ਪੰਮੂ ਦੀ।
ਦੇ।
ਚੱਕ, ਰਹਿਣ ਦੇ ਬੈਗ, ਮੈਂ ਆਪਣੇ ਕੋਲ ਰੱਖ ਲੈਂਦਾ।
ਲੈ।
ਔਰ ਰਹਿਣ ਦੇ। ਚੱਲ ਬਾਈ, ਇਹ ਲੰਘ ਗਿਆ ਪੰਮੂ। ਤੇ ਅੱਜ ਵੀ ਬਾਈ ਕੱਲ ਜਿੰਨੀ ਧੁੰਦ ਪਈ ਵੀ ਆ, ਆਹ ਦੇਖੋ। ਤੇ ਇਹਦੇ ਦਾਦਾ ਦੀ ਕਿਆ ਸਟੋਰੀ ਦੀ, ਪੰਮੂ ਦੀ ਵੈਨ ਲੇਟ ਆਈ। ਦੋ ਗੇੜੇ ਲੱਗਦੇ ਹੁੰਦੇ, ਪਹਿਲਾਂ ਲੈ ਕੇ ਜਾਂਦੇ ਹੁੰਦੇ ਛੋਟੇ ਨਿਆਣਿਆਂ ਨੂੰ, ਫੇਰ ਲੈ ਕੇ ਜਾਂਦੇ ਹੁੰਦੇ ਬੜੇ ਨਿਆਣਿਆਂ ਨੂੰ। ਇੱਕ ਨਾ ਉਸ ਰੂਟ ਬਣਿਆ ਪਾਉਣਾ। ਤੇ ਅੱਜ ਹੈ ਕਿ ਛੋਟੇ ਨਿਆਣਿਆਂ ਦੀ ਛੁੱਟੀ, ਉਹਦੇ ਕਰਕੇ ਪੰਮੂ ਦੀ ਵੈਨ ਨੌ ਵਜੇ ਨਹੀਂ, ਸਾਢੇ ਅੱਠ ਪਹਿਲਾ ਗੇੜਾ ਲੱਗਦਾ, ਫਿਰ ਨੌ ਵਜੇ ਦੂਆ ਗੇੜਾ ਲੱਗਦਾ। ਅੱਜ ਛੋ ਆ ਗਈ ਉਹ ਤੀ।
ਆ ਗਈ ਮੈਂ।
ਅੱਜ ਛੋਟੇ ਨਿਆਣੇ ਛੁੱਟੀ ਕਰੀ ਵੀ ਸਕੂਲ ਨੇ।
ਪੰਮੂ ਛੁੱਟੀ ਹੈ?
ਪੰਮੂ ਨੂੰ ਨਹੀਂ, ਦੂਏ ਛੋਟੇ ਆ ਤੇ ਛੋਟੇ ਨੂੰ। ਪੰਮੂ ਤਾਂ ਪਹਿਲੀ ਚ ਹੈ ਮੈਂ ਕਹਿੰਦਾ।
ਅੱਛਾ, ਇਹਦੇ ਛੋਟ ਪਹਿਲੀ ਚ ਨਹੀਂ ਆ, ਦੂਜੀ ਤੀਜੀ ਚ ਹੋਣਾ।
ਹੂੰ। ਦੂਜੀ ਤੀਜੀ ਚ? ਹਾਂ, ਫਿਰ ਨਰਸਰੀ ਦੇ ਐਲ ਕੇ ਜੀ ਯੂ ਕੇ ਜੀ ਨੂੰ ਛੁੱਟੀ ਹੋਣੀ ਫਿਰ ਅੱਜ, ਉਹਦੇ ਕਰਕੇ ਫਿਰ ਲੇਟ ਆਈ ਮੈਂ।
ਅੱਛਾ। ਆਹੋ, ਚੱਲ ਇੱਕੋ ਗੇੜਾ ਲਾਉਣਾ ਫਿਰ ਉਹਨੇ।
ਹੂੰ। ਤੇ ਬਾਹਰ ਬਈ ਧੁੰਦ ਕਹਿਰ ਮਚਾਇਆ ਵੱਜ ਵੀ ਕਹਿਰ ਦੇਖੋ। ਤੇ ਲਓ ਜੀ, ਹੁਣ ਚੜ ਗਈ ਧੁੱਪ ਤੇ ਹੁਣ ਚੱਲੀਏ ਨਿੰਮੇ ਚਾਚੇ ਕੋਲ। ਨਿੰਮੇ ਚਾਚੇ ਨਾਲ ਚੱਲਦੇ ਖੇਤਾਂ ਨੂੰ। ਹਾਂ ਬਈ,
ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ ਜੀ।
ਅੱਜ ਕਿੱਥੇ ਚੱਲੇ?
ਕੱਖਾਂ ਨੂੰ ਚੱਲੇ ਆ, ਕੱਖ ਵੱਢੇ ਪਏ ਆ।
ਅੱਜ ਤਾਂ ਅੱਛਾ, ਉਹ ਚਾਕੀ ਲੈ ਕੇ ਆਉਣੇ ਆ। ਅੱਜ ਦਿਖਾਉਂਦੇ ਕੱਖਾਂ ਵਾਲੀ ਪੰਡ, ਟੀਸੀ ਲੱਦ ਲਿਆਉਣੀ ਆ।
ਹੈਂ? ਮੈਂ ਰੇੜਾ ਭਰ ਲਿਆਉਣਾ ਇਹਨੂੰ।
ਹੈ ਹਾਂ।
ਕੱਖ ਗਿਰ ਗਏ ਆ ਵੀ ਆਪਣੇ ਜਮੀ ਹੋ ਗਏ ਉੱਥੇ, ਕੱਖ ਗਿਰ ਗਏ ਉੱਧਰ।
ਹੈ ਉਧਰ ਗਿਰ ਗਿਆ। ਅੱਛਾ, ਇਹ ਜਮੀ ਬਹੁਤ ਸੋਹਣੀ ਹੋ ਗਈ ਆਪਣੀ ਹੁਣ
ਹਾਂ, ਇਹ ਤੇ ਪਾਣੀ ਨਹੀਂ ਤਾਂ ਲਾਇਆ ਅਸੀਂ, ਅਸੀਂ ਪਾਣੀ ਨਹੀਂ ਤਾਂ ਲਾਇਆ ਹੈਗਾ, ਮੀਂਹ ਦੇ ਨਾਲੇ ਹੋ ਗਏ ਇਹਨਾਂ ਕੇ।
ਹੈ। ਅੱਛਾ, ਹੂੰ, ਮੀਂਹ ਸਹੀ ਟਾਈਮ ਨਾਲ ਪੈ ਗਿਆ।
ਹੋਰ ਪਰ ਹਵਾ ਨਹੀਂ ਤੇ ਚੱਲਣੀ ਚਾਹੀਦੀ, ਹਵਾ ਨੇ ਕੰਮ ਖਰਾਬ ਕਰ ਦਿੱਤਾ।
ਨਹੀਂ ਸੋ ਹਵਾ ਨੇ ਕੰਮ ਖਰਾਬ ਕਰਿਆ। ਹਵਾ ਦੇ ਨੇ ਕਣਕਾਂ ਵੀ ਗੇਰਦੀਆਂ ਆਈਆਂ ਦੀਆਂ।
ਆਹ ਆਹ ਕਣਕ ਲੰਬੀ ਪੈ ਗਈ ਤੀ। ਆਹ ਹਾਂ ਹਾਂ, ਫੇਰ ਵੀ ਖੜੀ ਹੋ ਗਈ।
ਕਿਹੜੀ ਆਹ ਉਹ ਬੱਲੇ ਬੱਲ ਨਿਕਲੇ ਇਹਦੀ ਤਾਂ।
ਹੋਰ ਇੱਕ ਵਾਰੀ ਤਾਂ ਲੰਬੀ ਪੈ ਗਈ ਤੀ ਇਹ।
ਲੈ ਬਈ, ਉਹ ਛੇਤੀ ਨਹੀਂ ਨਿਕਲੀ ਬੱਲ।
ਹੋਰ
ਲੈ ਬਈ, ਸਾਡੇ ਕਿੰਨੇ ਤਾਂ ਬੱਲਾਂ ਵੀ ਨਿਕਲ ਗਈਆਂ।
ਕਣਕ ਤਾਂ ਖੜੀ ਹੋ ਜਾਂਦੀ ਆ, ਕਣਕ ਖੜੀ ਹੋਈ ਜਵੀ ਨਹੀਂ, ਜਵੀ ਸੰਘਣੀ ਆ, ਤੈਨੂੰ ਦਿਖਾਉਣਾ ਐ ਵਿਛੀ ਪਈ ਆ।
ਹੂੰ ਹੂੰ ਲੈ ਬਈ, ਸਮੁੰਦਰ ਚ ਨਿਕਲਣ ਲੱਗੇ।
ਹੋਰ
ਉਹ ਦੇਖੋ ਚੱਲਦਾ ਦਰਿਆ ਵਹਿੰਦਾ।
ਆ ਇਹਨੂੰ ਪਾਣੀ ਨਿਕਲਦਾ ਦੇਖ ਲੈ, ਉਹ ਉੱਥੇ ਪਾਣੀ ਪਾਣੀ ਫਿਰਦਾ ਹੈ ਪਰਾਂ ਉੱਧਰ ਨੂੰ ਲੰਘ ਕੇ ਜਾਣਾ
ਕਿੱਧਰ ਜਾਣਾ ਉਧਰ ਨੂੰ ਆਪਾਂ ਨੇ? ਅਸੀਂ ਐ ਘੁੰਮ ਕੇ ਉਹ ਉੱਥੇ ਪਹੁੰਚੂਗੇ ਫੇਰ, ਉੱਥੇ ਜਾ ਕੇ ਦਿਖਾਉਂਦੇ ਤੁਹਾਨੂੰ।
ਉੱਥੇ। ਹਾਂ,
ਤੇ ਪਹੁੰਚ ਗਏ ਜੱਟ। ਮੌਸਮ ਇਹੋ ਜਿਹਾ ਚਾਹੀਦਾ ਨਾ।
ਆਦੇ ਪਾਣੀ ਦੇਖ ਲੈ, ਆਏ ਆਏ ਨੂੰ ਲੰਘਣਾ ਹੀ
ਆ ਰਹੇ ਬੱਲੇ ਬੱਲੇ ਪਾਣੀ ਬਈ, ਛੱਪੜੇ ਬਣਿਆ ਵਾ। ਇਹ ਸਿੱਧਾ ਜਾਣਾ ਦਰਿਆ 'ਚ।
ਆ ਇੱਥੇ ਆ ਦੇਖੋ ਉਰੇ, ਉਰੇ ਤੇ ਫਿਰ ਸੂਆ ਆਏਗਾ।
ਨਾਰੇ
ਹਾਂ,
ਗਾਂ ਸੂਏ ਰਲ ਕੇ ਵੀ ਸਿੱਧਾ ਦਰਿਆ 'ਚ ਗਿਰ ਜਾਣਾ।
ਹੁਣ ਤਾਂ ਪਤਾ ਟੋਬਾ ਹੈ, ਟੋਬੇ 'ਚ ਗਿਰਦਾ, ਟੋਬੇ ਦੇ ਵਿੱਚ ਸੂਆ ਪੱਟਿਆ ਪਿਆ ਉੱਧਰ ਨੂੰ।
ਅੱਛਾ, ਫਿਰ ਦਰਿਆ 'ਚ ਅੱਗੇ।
ਹਾਂ, ਉਰੇ ਦਾ ਉਰਲੇ ਪਾਸੇ ਦਾ ਘੱਟ ਦਾ ਉਹ ਆ ਡੂੰਗਾ, ਉਹ ਗਾਹਾਂ ਜਾ ਕੇ ਬਹੁਤ ਡੂੰਘਾ ਏ।
ਹਾਂ, ਆ ਦੇਖੋ, ਐ ਟੋਬਾ ਹੀ ਬਣਿਆ ਹੋਇਆ ਇੱਧਰ।
ਹਾਂ, ਜਬੀ ਤੂਰੇ ਵੱਢ ਲਈ ਪਹਿਲਾਂ, ਬਾਕੀ ਆ ਰਹਿ ਗਿਆ ਵਾ, ਉਹ ਵੱਢਦੇ ਹੀ ਆ ਹਲੇ।
ਹਾਂ ਹਾਂ, ਨਾ ਅੱਗੇ ਗਿਰਦਾ ਰਹੇ ਦਰਿਆ 'ਚ ਜਾ ਕੇ ਆ ਪਾਣੀ,
ਹਾਂ ਹਾਂ,
ਕਿਉਂਕਿ ਦਰਿਆ ਤਾਂ ਸਾਡੇ ਵੀ ਨੇੜੇ ਹੀ ਹੈ।
ਮੌਸਮ ਮੌਸਮ ਤਾਂ ਇਹੋ ਜਿਹਾ ਚਾਹੀਦਾ ਬਾਈ, ਧੁੱਪਾਂ ਐ ਉਹ ਨਿਕਲਦੀ ਕੜਾਕੇ ਦਾ।
ਬਾ ਇਹ ਰਹਾ ਬਈ ਸਾਰਿਆਂ ਨੂੰ ਸਹੀ ਮੌਸਮ ਦੇ ਵਧੀਆ ਮੌਸਮ ਜਿਹੜਾ ਲੱਗਦਾ।
ਆ ਦੇਖੀ ਜਾਏ ਮਾਰ ਫਰਵਰੀ ਫਰਵਰੀ ਚੱਲਦਾ ਜਾਂ ਮਾਰਚ ਆਉਣਾ ਨਾ, ਫਿਰ ਤਾਂ ਸ਼ਾਮਾਂ ਨੂੰ ਨੱਠੇ ਕਰਨਾ।
ਹਰ ਹਾਂ
ਇਹ ਪਤਾ ਕਿਆ, ਸਾਂਝੇ ਸਵੇਰ ਠੰਡ ਰਹੇਗਾ ਨਹੀਂ, ਦੁਪਹਿਰੇ ਦੁਪਹਿਰੇ ਧੁੱਪਾਂ ਲੱਗੇਗਾ ਨਹੀਂ।
ਹਾਂ, ਹੁਣ ਦੇ ਲੈ। ਹੂੰ, ਫਰਵਰੀ ਮਹੀਨਾ ਵਧੀਆ, ਫਿਰ ਮਾਰਚ ਵੀ ਵਧੀਆ ਹੁੰਦਾ, ਕਈ ਕਈ ਪੰਦਰਾਂ ਕੁ ਦਿਨ।
ਮਾਰਚ ਵਿੱਚ ਹੋਲੇ ਤੱਕ ਨਾ ਠੰਡ ਰਹਿੰਦੀ ਆ।
ਹਾਂ, ਪੱਕੇ ਮਾੜੇ ਮੋਟੇ ਚੱਲਣ ਲੱਗਦੇ ਆ, ਜ਼ਿਆਦਾ ਨਹੀਂ।
ਹਾਂ, ਹੋਲੀ ਹੋਲੀ ਨੂੰ ਦੇਖੀ ਤੂੰ ਠੰਡ ਲੱਗਦੀ ਹੁੰਦੀ ਆ ਉਧਰ ਪਿੰਡੇ ਨਹਾਉਂਦੇ ਹੁੰਦੇ ਜਦ।
ਹਾਂ, ਨਹਾਉਂਦੇ ਲੱਗਦੀ ਹੁੰਦੀ ਠੰਡ ਯਾਰ, ਆਪਣੇ ਪਾਣੀ ਪੂਣੀ ਪਾਉਂਦੇ ਹੁੰਦੇ ਆ।
ਹਾਂ, ਹੋਰ
ਨਾ ਬਈ, ਹੁਣ ਚੈੱਕ ਕਰਿਓ ਹਰਿਆਈ ਤੇ ਲੀਲਾ ਅਸਮਾਨ। ਅੱਜ ਹੈ ਆਸਮਾਨ ਸਾਫ ਬਈ।
ਆਲੂ ਆ, ਲਾਲ ਆਲੂ ਆ, ਸਾਰੇ ਆਲੂ ਲਾਲ ਹੈ।
ਇਹ ਲਾਲ ਆਲੂ।
ਹਾਂ,
ਹੂੰ,
ਲਾਲ ਆਲੂ ਦਾ ਲਾਇਆ ਹੋਇਆ ਇਹ
ਆਪਣੇ ਖੇਤ ਉਹ ਸਾਹਮਣੇ ਹੈ ਨਾ, ਸਾਡੀ ਮੋਟਰ ਦਿਖਦੀ ਉਰੇ ਤੇ?
ਹੈ ਬਾਈ ਉਹ ਆ
ਇਹ ਦਿਖਦੀ ਦਿਖਦੀ ਨਹੀਂ, ਇਹ ਉਹ ਹਾਂ, ਉਹ ਦਿਖਦੀ ਇਹਦੇ ਪਿੱਛੇ ਉਹ
ਕਿੱਧਰ ਗਿਆ ਉਹ? ਹਾਂ,
ਉਹ ਸਾਡੀ ਮੋਟਰ ਹੈ ਜਿੱਥੇ ਦਰਖਤ ਜੇ ਖਾਸੇ।
ਲੈ ਬਈ ਨਿੰਮੇ ਚਾਚੇ ਦੀ ਮੋਟਰ 'ਤੇ ਪਹੁੰਚ ਗਏ।
ਆ ਦੇ ਲੈ, ਮੈਂ ਛੋਟੇ ਜਿਹੀ ਜਾਮਣ ਲਾਈ ਤੀ ਆਹ।
ਕਿਹੜੀ?
ਆਹਾ।
ਅੱਛਾ,
ਦੇ ਲੈ ਕਿੱਡੀ ਬੜੀ ਹੋ ਗਈ।
ਨਿੰਮੇ ਚਾਚੇ ਦੀ ਮੋਟਰ ਬਾਈ।
ਅਮਰੂਦ ਲਾਏ ਤੇ ਅਮਰੂਦ ਉਹਦੇ ਅੱਧਾ ਕੇ ਰਹਿ ਗਿਆ ਬਸ।
ਹੋ ਜਾਣਾ ਹੌਲੀ ਹੌਲੀ। ਖੰਬੇ ਦੀ ਜੜ ਚ ਤਾਂ ਲਾ ਤਾਂ ਦੂਰ ਲਾਉਣਾ ਤਾਂ।
ਦੂਰ ਲਾ ਪਹਿਲਾਂ ਲਾਇਆ ਤਾਂ ਖੰਭਾ ਬਾਅਦ ਚ ਉਹ ਕਰਿਆ। ਹਾਂ,
ਲੈ ਉੱਤਰ ਜੀਏ।
ਅਮਰੂਦ ਪਹਿਲਾਂ ਹੀ ਲਾਇਆ ਤਾਂ ਖੰਭਾ ਬਾਅਦ ਚ ਕੱਢ।
ਚੱਲ ਬਾਈ, ਆਖਿਆ ਆਲੂ ਹੈ ਵੀ।
ਇਹ ਆਲੂ ਆ। ਹਾਂ, ਮੈਂ ਤਾਂ
ਓਏ ਨਿਕਲ ਗਿਆ ਬਾਈ। ਪਹੁੰਚ ਗਏ ਖੇਤਾਂ 'ਚ। ਆਹ ਵੱਡੇ ਵੇ ਕੱਖ ਪਰ ਲੱਦਣੀ ਹੈ। ਲੈ ਬਈ ਹੀ ਜਵੀ। ਲੈ ਬਈ ਇੱਕ ਭਰੀ ਕੱਢ ਗਈ ਜੱਟ, ਭਰੀ ਵੱਡੀ ਹੈ, ਸਿੱਧੀ ਹੋ ਗਈ।
ਹਾਂ
ਚੱਲ ਸਿੱਧੀ ਹੋ ਗਈ ਫਾਂਡ,
ਹਾਂ ਹਾਂ ਹਾਂ
ਸੌਖੀ ਵੱਢਣੀ ਇਹਦਾ ਹਨਾ।
ਨਹੀਂ, ਹੁਣ ਤਾਂ ਠੀਕ ਆ, ਵੱਢਣੀ ਸਾਲੀ ਗਿੱਲੀ ਹੋਈ ਆ।
ਹਾਂ ਇਹ ਸਿੱਧੀ ਖੜੀ ਹੋਵੇ ਫੇਰ ਵਧੀਆ, ਸਿੱਧੀ ਖੜੀ ਹੋਵੇ।
ਹੈਂ? ਹਾਂ,
ਥੋੜੀ ਗਿਰ ਗਈ ਸਾਈਡ ਪਰ ਤੇ।
ਗਿਰ ਕੇ ਕਰਕੇ ਹੋ ਗਈ।
ਹੂੰ ਚੱਲ ਹੋ ਗਈ ਪੂਰੀਆਂ
ਬਸ ਦੋ ਕੁ ਥੱਪੇ ਹੀ ਵੱਢਣੇ ਆ, ਹੋ ਗਏ ਬਸ।
ਹੈਂ। ਹਾਂ
ਆ ਲੱਦ ਲਓ ਜਾ ਆਪਣੇ ਜੱਸ।
ਬਾਈ ਓਕੇ,
ਹਾਂ, ਚੱਲ ਆ ਗਿਆ ਬਾਈ ਤੇਰਾ।
ਬਾਗੇ ਮਾੜੇ ਮਗਰ ਰੋਪੜ ਜਾ ਕੇ ਆਉਣਾ ਕਹਿੰਦਾ।
ਚੱਲ ਜਾਇਆ ਲੈ ਜਾਈ।
ਹੂੰ ਠੀਕ ਆ।
ਪਕੌੜੇ ਹੁਣ ਜ਼ੋਰ ਮਾਰਦੇ ਤੇ ਅੱਜ।
ਲੈ
ਪਕੌੜੇ ਕਿਆ ਸੀ, ਮੁਰਗਾ ਖਾਦਾ ਲੈਗ ਪੀਸ
ਲੈਗ ਪੀਸ ਖਾਦੇ ਕਹਿੰਦਾ।
ਕਹਿੰਦਾ ਅਮਰੂਦ ਲੱਗੇ ਹੀ ਨਹੀਂ ਯਾਰ ਕੋਈ।
ਤੇ ਲਓ ਜੀ ਵਰਦੀ ਕਰ ਲਈ ਚੇਂਜ, ਤੇ ਹੁਣ ਚੱਲੀਏ ਪਹਿਲਾਂ ਧਵਾਉਣੀ ਗੱਡੀ ਤੇ ਫੇਰ ਜਾਣਾ ਆਪਣੇ ਇੱਥੇ ਨਾਲ ਬੁਲਟ। ਚਾਚਾ ਕਹਿੰਦਾ ਰੀਲਾਂ ਹੀ ਬਣਾਉਣੀਆਂ ਦੋ, ਤੇ ਚਲ ਚੱਲਦੇ। ਨਾਲੇ ਤੁਹਾਨੂੰ ਬੁਲਟ ਦਿਖਾਉਂਦੇ ਬਈ ਕਿਆ ਮੋਡੀਫਿਕੇਸ਼ਨ ਕਰੀ ਉਹਦੀ ਹੋਰ ਅਸੀਂ। ਤੇ ਨਾਲੇ ਗੱਡੀ ਪਰ ਨਾ ਬਾਹਰ ਬਾਹਰ ਤੇ ਪਾਣੀ ਮਰਾਉਣਾ, ਪਿੱਛੇ ਤੇਰਾ ਸਾਫ਼ ਹੈ ਗੱਡੀ ਆਪਣੀ। ਨਾ ਬਈ ਵੱਜ ਗਈ ਸਲਫ, ਬਾਹਰ ਤੇ ਧਵਾਉਣੀ ਹੈ। ਜੇ ਘਰਾਂ ਵੀ ਧੋਂਦਾ ਨਾ, ਘਰਾਂ ਮਿੱਟੀ ਬਹੁਤ ਹੋ ਜਾਣੀ। ਇਹਦਾ ਦੇਖੋ ਕਿੰਨੀ ਮਿੱਟੀ ਲੱਗੀ ਵੀ। ਸਾਰੀ ਉੱਥੇ ਸਰਵਿਸ ਸਟੇਸ਼ਨ 'ਤੇ ਧਵਾਉਣੀ ਹੈ। ਉਸ ਨੇ ਉਹਨਾਂ ਨੇ ਸੌ ਰੁਪਏ ਲੈਣਾ ਆਪਣੇ, ਬਾਹਰ ਤੇ ਸਾਰੀ ਧੋ ਦੇਣੀ ਉਹਨਾਂ ਨੇ ਐ ਚੰਗੀ ਤਰ੍ਹਾਂ ਪ੍ਰੈਸ਼ਰ ਮਾਰ ਕੇ। ਨਾਲੇ ਤਾਂ ਗੱਡੀ ਇਹਦੇ ਟਾਇਰ 'ਚ ਹਵਾ ਭਰਾਉਣੀ ਹੈ, ਹਵਾ ਨਿਕਲ ਗਈ। ਨਾਲੇ ਤੇਲ ਪਾਉਣਾ ਗੱਡੀ, ਤੇਲ ਵੀ ਖਤਮ ਹੋਇਆ ਵਾ, ਡੀਜ਼ਲ।
ਜਮੀ ਖਤਮ ਹੋਇਆ ਵਾ। ਸਾਡੇ ਐ ਮੌਜ ਹੈ, ਜਿੱਥੇ ਮੈਂ ਗੱਡੀ ਧਵਾਉਣੀ ਉੱਥੇ ਹੀ ਸਾਡੇ ਪੰਪ ਹੈ, ਨਾਲ ਉੱਥੇ ਤੇਲ ਪਾ ਲੈਣਾ, ਨਾਲੇ ਆਪਣੀ ਉੱਥੇ ਹੀ ਗੱਡੀ ਧਵਾ ਹੋ ਜਾਣੀ। ਤੇ ਚੱਲੀਏ, ਚਲੋ ਬਾਈ। ਤੇ ਵਿੱਚ ਦਾ ਤਾਂ ਗੱਡੀ ਆਪਣੀ ਐਂ ਦੇਖੋ ਸਾਫ਼ ਹੈ, ਔਰ ਕੋਈ ਵੀ ਟਾਰ ਟੂਰ ਟੁੱਕੜੀ ਮੇ ਪਿੱਛੇ ਵੀ ਉਦਾਂ ਹੀ ਮਾੜਾ ਮੋਟਾ ਉਹ ਕੱਪੜਾ ਵੱਜ ਕੇ ਠੀਕ ਹੋ ਜਾਣਾ। ਆਹ ਪਤਾ ਨਹੀਂ ਕਿਆ ਕਰਿਆ ਵਾ। ਚੱਲ ਬਈ ਥੱਲੇ ਨਹੀਂ ਬਈ, ਹੁਣ ਗੱਡੀ ਮਿਲੂਗੀ ਐਨ ਚਮਕੀ ਵੀ ਆਪਾਂ ਨੂੰ। ਹਾਂ ਬਈ, ਟੈਂਕੀ ਕਰਾ ਲਈਏ ਫੁੱਲ। ਫੁੱਲ ਹੋ ਜਾਊਗੀ ਬਾਈ।
ਫੁੱਲ ਕਰ ਦੋ ਫੁੱਲ।
ਲੋ ਜੀ, ਗੱਡੀ ਖੜਾ ਦੇਣੀ ਉਰੇ ਤੇ ਆਪਾਂ ਚੱਲਿਆ ਹੁਣ ਰੋਪੜ। ਲੈ ਵੀ ਨਿਕਲ ਗਏ। ਆਵੇ ਗੱਡੀ ਧੋ ਕੇ ਖੜਾ ਦੇਣੀ ਉਹਨੇ ਉਹਨੇ
ਤੇ
ਕੇਐਫਸੀ ਵਾਲੇ ਮੁੰਡੇ ਕੋਲ ਆਏ ਬਾਈ ਅਸੀਂ।
ਸੋਹਣੇ ਬਹੁਤ ਆ ਮੁੰਡਾ, ਬਹੁਤ ਭਰਾਉਂਦਾ ਦੇਖਦਾ ਸੀ ਹੈ। ਹਾਂ, ਸਵਾਦ ਲਾ ਪੈ ਜਵੇ ਇਹਨੂੰ ਬੋਲਟ ਦਾ,
ਪਾਪੇ ਨੇ ਕਿਹਾ ਚੱਲ ਮੈਨੂੰ ਵੀ ਦਵਾ ਹੁਣ।
ਕਿਤੇ ਕੱਲ ਨੂੰ ਇੱਕ ਹੋਰ ਲੈ ਕੇ ਆਉਣਾ ਪਵੇ। ਹੋ ਗਿਆ ਪਰੇ ਨੂੰ।
ਉਹ ਮੈਂ ਘੁੰਮ ਗਿਆ।
ਆਪਾਂ ਨੇ ਵੀ ਰੀਲਾਂ ਬਣਾਉਣੀਆਂ ਦੋ ਤਿੰਨ ਦਿਨ।
ਇਹ ਹਾਂ, ਉਹ ਆ ਗਿਆ।
ਇੰਨਾ ਤਾਂ ਨਹੀਂ ਮਾਰਦਾ
ਨਹੀਂ,
ਕੈਟ
ਇਹ ਵੀ ਠੀਕ ਹੈ।
ਹੈ।
ਸੀਟੀ ਮਾਰਦਾ
ਜਿਹੜੀ ਹਾਂ ਸੋਹਣਾ ਲੱਗਿਆ, ਸਿਟੀ ਮਾਰਦਾ,
ਉਹ, ਸੀਟੀ ਮਾਰਦਾ ਇਹ ਹੈ ਨਾ?
ਇਹ ਫਿਰ ਆਪਣੇ ਆਪਣੇ ਆਪ ਹੀ ਮਾਰਦਾ ਇਹ ਤਾਂ।
ਕਿਆ ਸੀਟੀ ਮਾਰ, ਉਹ ਕੰਟਰੋਲ ਦੇਖੀ ਕਿੰਨਾ ਵਧੀਆ ਇਹਦਾ ਬ੍ਰੇਕਾਂ
ਸਿਟੀ ਮਾਰਦਾ।
ਇਹ ਉਹ ਇਹ
ਦਾ।
ਨਵੇਂ ਆ ਫਿਰ ਏਬੀਐਸ ਹੈ
ਉਹ ਪਤਾ ਕਿਆ ਆ ਰਿਹਾ ਏਬੀਐਸ
ਹੂੰ
ਇਹ, ਪ੍ਰੈਸ਼ਰ ਮਾਰਦਾ ਹਵਾ ਦਾ, ਹਵਾ ਰੋਕਦੀ।
ਪਟਾਕੇ ਵੀ ਮਾਰਦਾ ਆਪਣੇ ਆਪ, ਸੀਟੀ ਵੀ ਮਾਰਦਾ, ਹੋਰ ਲੈਣ ਵਾਂਗੇ
ਹਾਂ,
ਸੀਟੀ ਆ।
ਇਹ ਸੀਟੀ ਮਾਰਦਾ ਇਹ।
ਸਿਟੀ ਮਾਰਦਾ ਨਾ, ਠਕ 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 ਠਕ।
ਟਕ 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 ਟਕ।
ਬੰਦੇ ਕਹੀ ਜਾਂਦੇ ਮਗਰਾਟ ਬਦਲਦੇ, ਲੋੜ ਆ ਉਹਨੇ ਯਾਰ।
ਉਹ ਯਾਰ ਠੀਕ ਆ ਹੁਣ।
ਨਹੀਂ ਮਗਰਾ ਠੀਕ ਹੈ ਯਾਰ।
ਉਰੇ ਆ ਕੇ ਦੇਖ ਹੁਣ, ਜੇ ਟਾਇਰ ਦੇ ਹਿਸਾਬ ਨਾਲ ਉਹਨੇ ਲਾਈਟ ਦੀ ਵਰਤੀ ਥੱਲੇ ਤੇ।
ਹਾਂ, ਉਹ ਮੇਰੀ ਗੱਲ- ਮੈਂ ਕਿਹਾ ਮੈਂ ਤਾਂ ਕਹਿੰਦਾ ਕੁਛ ਕਰਾਉਣ ਦੀ ਲੋੜ ਨਹੀਂ, ਨੰਬਰ ਪਲੇਟ ਲੱਗੀ, ਨੰਬਰ ਪਲੇਟ ਲਵਾ ਬਸ।
ਹੂੰ
ਹੁਣ ਤਾਂ ਓਕੇ ਆ ਮੋਡੀਫਿਕੇਸ਼ਨ ਸਾਰੀ।
ਠੀਕ ਨਹੀਂ
ਹੁਣ ਤਾਂ ਓਕੇ ਆ। ਉਹ ਬਾਈ ਸਾਡੇ ਕਿ ਨਹੀਂ ਲੱਗਣ ਲੱਗ ਗਿਆ ਫਿਰ ਤੋਂ ਜਾਮ,
ਆ ਤੇ ਹੋ ਗਿਆ, ਪੁਲ ਚੱਲ ਪਿਆ।
ਪਤਾ ਨਹੀਂ ਕਿਹੜਾ ਪੁਲ ਬਣਦਾ, ਫੇਰ ਜਾਮ ਲੱਗਣ ਲੱਗ ਗਿਆ।
ਕਾਂਟਾ ਫੁੱਟ ਜਾਂਦਾ ਉਰੇ,
ਘੰਟਾ ਲੈ ਲੱਗਣ ਲੱਗ ਗਿਆ, ਜੇ ਆਪਾਂ ਆਏ ਤਾਂ ਖਾਲੀ ਦਾ।
ਤੇ ਉਰੇ ਕੋਲ ਹੈ।
ਹਾਂ, ਭਿਓਰੇ ਕੋਲ ਬਾਈ, ਜਿਹੜਾ ਭਿਓਰੇ ਕੋਲ ਲੱਗਦਾ ਉੱਥੇ ਜਾਮ ਫੇਰ ਤੇ ਸ਼ੁਰੂ।
ਆਹ ਤੇ ਕਰ ਗਿਆ ਬਾਈ ਦੀ ਜਾਕਟ ਉੱਠ ਗਈ ਲੱਗਦਾ।
ਜੈਕਟ ਗਿਰ ਗਈ।
ਅੱਧਾ ਕਿਲੋਮੀਟਰ ਦਾ ਜਾਮ ਹੋਣਾ, ਉਹ ਲਾਈਟਾਂ ਤੱਕ ਹੋਣਾ।
ਹੈਂ। ਬੱਲੇ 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 ਬੱਲੇ। ਆਪਣਾ ਜਿਹਨੇ ਜਾਣਾ ਵੀ ਆ ਮੋਰਿੰਡੇ ਵਾਲੇ ਰੋਡ 'ਤੇ ਜਾਇਓ, ਮਿੱਲ ਵਾਲੇ ਪਰ।
ਚੱਲ ਆਏ ਤਾਂ ਉਰੇ ਵੀ ਦੇਖਦੇ ਹੁਣ ਕਿੰਨਾ ਕੁ ਹਟੇ।
ਆ ਲੈ ਉਹ ਸਿਰੇ ਤੱਕੇ ਆ ਗਿਆ। ਮੈਂ ਪੁਲਿਸ ਲੈਣ ਦੀਆਂ ਲਾਈਟਾਂ
ਉਹ ਧੱਕਾ ਉਹ ਦੇਖ ਪਰੇ ਨੂੰ ਵੀ।
ਤੇ ਉਹ ਦੇਖੋ ਬਈ ਜਾਮ।
ਹਾਂ, ਇਹਦਾ ਬਾਈ ਭੱਠਾ ਸਾਹਿਬ ਤੱਕ ਲੱਗ ਜਾਣਾ ਹੌਲੀ ਹੌਲੀ।
ਪੱਟਾ ਸਾਹਿਬ ਤਾਂ ਹਾਂ
ਹਨਾ, ਹੋਰ ਕਿੱਥੇ
ਬੱਲੇ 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 ਬੱਲੇ,
ਕਿਲੋਮੀਟਰ ਦਾ ਜਾਮ ਹੈ।
ਕਿਲੋਮੀਟਰ ਦਾ ਜਾਮ ਲੱਗ ਗਿਆ, ਪਰ ਅੱਧਾ ਘੰਟਾ ਹੀ ਹੋਇਆ ਤੇ ਘੰਟੇ ਕਿੰਨਾ ਜਾਮ ਲੱਗ ਗਿਆ ਬਈ।
ਸ਼ਾਮ ਟਾਈਮ ਫਿਰ ਸਾਰੇ ਹੀ ਜਾਣੇ ਵਾਲੇ ਹੁੰਦੇ ਆ।
ਹੂੰ ਚੱਲ ਬਈ, ਸਾਡਾ ਰਸਤਾ ਖੁੱਲਾ ਏ।
ਹਾਂ, ਮੋਟਰਸਾਈਕਲ ਤਾਂ ਖੁੱਲ੍ਹਾ ਹੀ ਹੈ।
ਹਾਂ, ਉਹ ਬਈ ਗੱਡੀ ਤਾਂ ਹੋ ਗਈ ਆਪਣੀ ਐਨ, ਅੱਜ ਚੱਲੀਏ ਘਰ ਨੂੰ। ਲੈ ਬਈ ਚਮਕ ਗਈ। ਮੈਂ ਤਾਂ ਕੱਲੀ ਬਾਹਰ ਤੇ ਗਿਆ ਤਾਂ ਵਿੱਚ ਤੇ ਵੀ ਮਾਰਤੇ, ਵਿੱਚ ਤੇ ਵੀ ਮਾਰਤਾ ਕੱਪੜਾ ਯਾਰ। ਤੇਲ ਦੇਖੋ ਬਈ, ਦੋ ਹਜ਼ਾਰ ਦਾ ਤੇਲ ਵਾ, ਟੈਂਕੀ ਦੇਖੋ ਕਿੱਥੇ ਮਾਰੀ, ਅੱਧ ਤੇ ਉੱਪਰ ਟਪਾਤੀ ਇਹਨੇ ਤਾਂ। ਵੈਸੇ ਸੰਤਾਲੀ ਸੌ ਤੱਕ ਦੀ ਫੁੱਲ ਹੋ ਜਾਂਦੀ ਹੈ। ਚਲੋ ਬਈ ਚਲੀਏ। ਤੇ ਲੋ ਜੀ, ਉਹ ਤੋਂ ਬਾਅਦ ਗੱਡੀ ਚੱਕ ਕੇ ਸਿੱਧਾ ਗਰਾਊਂਡ ਲੰਘ ਗਏ ਸੀਗਾ, ਲੇਟ ਹੋ ਗਏ ਸੀਗੇ, ਪੰਜ ਵੱਜ ਗਏ ਸੀ, ਅਸੀਂ ਪੰਜ ਵਜੇ ਲੰਘ ਜਾਂਦੇ ਗਰਾਊਂਡ, ਗਰਾਊਂਡ ਤੇ ਹੀ ਆਏ ਸਿੱਧਾ। ਕੱਪੜੇ ਫਿਰ ਤਾਂ ਮੇਰੀ ਗਰਾਊਂਡ ਵਾਲੀ ਉਹ ਹੈ ਤੇ ਪਰਨਾ ਮੇਰੇ ਤੇ ਨਵਾਂ ਹੀ ਬੰਨ੍ਹਿਆ, ਮੈਂ ਚੱਲ ਕਿਤੇ ਨਹੀਂ ਧੋਣੇ ਵਾਲੀ ਸੀਗਾ, ਦੋ ਤਿੰਨ ਦਿਨ ਬੰਨ੍ਹ ਲਿਆ ਤਾਂ ਮੈਂ ਕਿਹਾ ਪਰਨਾ ਹੀ ਬਣ ਜਾਂਦਾ। ਉਹ ਗੱਡੀ ਦਿਖਾਉਂਦਾ ਤੁਹਾਨੂੰ ਮੈਂ, ਗੱਡੀ ਦੇ ਵੀ ਮਾੜੇ ਮੋਟੇ ਕੱਚ ਰਹਿ ਗਏ, ਜੇ ਉੱਥੇ ਇੱਕ ਆਪ ਕੋਲ ਹੁੰਦਾ ਨਾ, ਮੈਂ ਆਪ ਧਵਾ ਲੈਂਦਾ ਹੁੰਦਾ ਕੋਲ ਖੜ੍ਹ ਕੇ। ਕੱਲੀ ਇੱਕ ਵਾਰ ਆਪ ਵੀ ਕੱਪੜਾ ਮਾਰ ਦਿੰਦਾ, ਹੁਣ ਕੱਲ੍ਹ ਨੂੰ ਮਾਰੂੰਗਾ ਕੱਪੜਾ। ਆ ਮਾੜੇ ਮੋਟੇ ਆਹ ਦਾਗ ਦੂਗ ਰਹਿ ਜਾਂਦੇ ਹੁੰਦੇ ਉੱਥੇ ਵੀ। ਉਹ ਛਿੱਟੇ ਪੈ ਗਏ, ਉਹ ਛਿੱਟਾ ਵੱਜਿਆ, ਕਾਹਦਾ ਵੱਜਿਆ ਵਾ ਤਾਂ ਭੂੰਡ ਜਿਹਾ ਬੈਠਾ ਹੈ। ਬਾਕੀ ਤਾਂ ਬਈ ਗੱਡੀਆਂ ਐਨ ਇੱਕ ਨੰਬਰ ਤੋਂ ਹੋਈ ਆਪਣੀ। ਤੇ ਮੈਂ ਟਾਇਰਾਂ ਉੱਪਰ ਵੀ ਪੋਲਿਸ਼ ਪੂਲਸ਼ ਮਾਰ ਦਿੰਦਾ, ਉਹ ਵੀ ਨਹੀਂ ਵੱਜੀ, ਪਰ ਟਾਇਰ 'ਤੇ ਸ਼ਾਇਦ ਮਾਰੀ ਵੀ ਹੈ ਜਿੱਥੇ ਤੱਕ ਲੱਗਦਾ ਮੈਨੂੰ। ਹਾਂ, ਵੱਜੀ ਵੀ ਸ਼ਾਇਦ, ਮਾਰੀ ਵੀ ਵੀ ਮਾਰੀ ਵੀ ਆ। ਨਾ ਬਈ ਗੱਡੀ ਤਾਂ ਆਪਣੀ ਐਨ ਧੋਤੀ ਉਹਨਾਂ ਨੇ। ਤੇ ਇੱਕ ਮਿੰਟ ਖੜ੍ਹਿਓ ਵੀ, ਨਾਨਾ ਜੀ ਦਾ ਫੋਨ ਆਉਂਦਾ। ਨਾਨਾ ਜੀ ਦਾ ਫੋਨ ਸੀਗਾ ਤੇ ਅੱਜ ਹੈਗਾ ਇੰਡੀਆ ਤੇ ਸਾਊਥ ਅਫਰੀਕਾ ਦਾ ਮੈਚ। ਮਸ਼ੀਨ ਚੱਲਦੀ ਅੰਦਰ। ਇੰਡੀਆ ਤੇ ਸਾਊਥ ਅਫਰੀਕਾ ਦਾ ਮੈਚ ਹੈ, ਉਹਦੇ ਕਰਕੇ ਪੁੱਛਦੇ ਹੁੰਦੇ ਮੈਚ ਕਦ ਸ਼ੁਰੂ ਹੋਣਾ, ਟੋਸ ਪੈ ਗਈ ਕਿ ਨਹੀਂ। ਹਾਲੇ ਤਾਂ ਪਰ ਸਾਢੇ ਕੁ ਛੇ। ਮੰਮੀ ਟਾਈਮ ਕਿੰਨਾ ਹੋ ਗਿਆ? ਸਾਢੇ ਛੇ ਦੇ ਉੱਪਰ ਹੋ ਗਿਆ ਹੋਣਾ, ਟੋਸ ਪੈ ਗਈ ਹੋਣੀ ਪੂਰੇ ਸਾਢੇ ਛੇ।
ਨਾ ਸੱਤ ਵੱਜਣ ਵਾਲੇ, ਦਸ ਕੁ ਪੰਦਰਾਂ ਕੁ ਮਿੰਟ ਰਹਿ ਗਏ। ਹੂੰ ਟੋਸ ਪੈ ਗਈ ਹੋਣੀ।
ਤੇ ਮੈਚ ਅੱਜ?
ਅੱਜ ਮੈਚ ਹੈ, ਪਾਪਾ ਜੀ ਦਾ ਫੋਨ ਆਇਆ ਤੇ ਮੈਚ ਬਾਰੇ ਪੁੱਛਦੇ ਤੇ।
ਅੱਛਾ ਅੱਛਾ।
ਹੂੰ ਟੋਸ ਪੈ ਗਈ ਕਹਿੰਦੇ। ਤੇ ਬਾਕੀ ਉਦੋਂ ਜਾਂ ਪਿਛਲੇ ਮੈਚ ਗਿਆਰਾਂ ਵੱਜ ਗਏ ਸੀ ਕਿ ਨਾ ਸਾਢੇ ਕੁ ਦਸ ਹੋਏ ਸੀਗੇ, ਜੇ ਅਰਸ਼ਦੀਪ ਪਤਾ ਨਹੀਂ ਦਸ ਵਜੇ ਤੇ ਅਰਸ਼ਦੀਪ ਨੇ ਪੰਜ ਵਿਕਟ ਲੱਤੀ, ਜਦੇ ਫੋਨ ਆ ਗਿਆ ਸੀਗਾ ਨਾਨਾ ਜੀ ਦਾ, ਕਿਧਰ ਆੜੀ ਵਿਕਟਾਂ ਲੈ ਗਿਆ, ਪੰਜ ਵਿਕਟਾਂ ਹਰਸ਼ਦੀਪ। ਬੜੀ ਖੁਸ਼ੀ ਹੁੰਦੀ ਹੈ ਆਪਣਾ ਇੱਕਣਾ ਵਿਕਟਾਂ ਹੁੰਦਾ ਪੰਜ ਵਿਕਟਾਂ। ਦੋ ਓਵਰ ਤਾਂ ਸੋਹਣੀ ਕਟਾਈ ਹੋ ਗਈ ਸੀਗੀ, ਚਾਲੀ ਕੁ ਰਨ ਪੈ ਗਏ ਸੀਗੇ, ਇੱਕ ਵਿਕਟ ਮਿਲ ਗਈ ਸੀਗੀ। ਤੇ ਫਿਰ ਜਿਹੜੀ ਐਂਡ ਵਿੱਚ ਧਮਾਲ ਪਾਈ ਹੈ ਨਾ ਬਾਈ, ਗੱਲੇ ਛੱਡ ਦੋ। ਐਂਡ ਵਿੱਚ ਆ ਕੇ ਦਸ ਰਨ ਦੇ ਕੇ ਚਾਰ ਵਿਕਟਾਂ ਲੱਤੀਆਂ ਸੀਗੀਆਂ, ਦਸ ਰਨ ਦੇ ਕੇ। ਹਰਸ਼ਦੀਪ ਦੀ ਪਹਿਲੀ ਵਾਰ ਪੰਜ ਵਿਕਟਾਂ ਲੱਤੀ ਇੰਟਰਨੈਸ਼ਨਲ 'ਚ। ਤੇ ਇੱਕ ਫੋਨ ਹੋਰ ਆ ਗਿਆ, ਉਹ ਵੀ ਗੱਲ ਕਰ ਲਈਏ। ਤੇ ਲਓ ਜੀ, ਹੁਣ ਕਰਦੇ ਆਪਾਂ ਵੀਡੀਓ ਬੰਦ। ਤੇ ਗੱਲ ਵਿੱਚੇ ਰਹਿ ਗਈ ਸੀਗੀ, ਫੋਨ ਆ ਗਿਆ ਸੀਗਾ। ਤੇ ਅੱਜ ਬਣਾਇਆ ਮੰਮੀ ਸਾਗ ਹੈ ਨਾ, ਅੱਜ ਬਣਾਇਆ ਸੀ ਸਾਗ, ਚੁੱਲ੍ਹੇ ਪਰ ਨਹੀਂ ਅੱਜ ਬਣਾਇਆ, ਗੈਸ ਪਰ। ਉਹਦੀ ਵੀ ਵੀਡੀਓ ਬਣਾਉਣੀ ਸੀਗੀ, ਪਰ ਅਸੀਂ ਇੱਧਰ ਅੱਜ ਬਾਹਰ ਵੀ ਜੀ ਰਹਿ ਗਿਆ ਨਾ, ਕਣਕ ਰੱਖਣ ਨਾ ਨਾ ਕਣਕ ਰੱਖਣ ਜਾ ਹੋਇਆ, ਉੱਧਰ ਟਾਈਮ ਜ਼ਿਆਦਾ ਲੱਗ ਗਿਆ। ਤੇ ਓਕੇ, ਬਾਏ ਬਾਏ, ਮਿਲਦੇ ਫਿਰ ਅਗਲੇ ਕਿਸੇ ਅਗਲੇ ਬਲੌਗ 'ਚ। ਓਕੇ ਜੀ।